ਸੂਟ ਤਾਂ ਬਾਹਲਾ ਹੀ ਸੋਹਣਾ ਵਾ, ਭੂਆ ਨੇ ਨਾ ਵਿਆਹ 'ਚ ਜਾ ਕੇ ਵੱਟ ਕੱਢ ਦੇਣੇ ਨੇ। ਬਸ ਇਹਦੇ ਨਾਲ ਦੀ ਜਿਹੜੀ ਚੁੰਨੀ ਦਿੱਤੀ ਹੋਈ ਹੈ ਨਾ ਡਾਈ ਕਰਨੀ, ਉਹ ਟਾਈਮ ਨਾਲ ਮਿਲ ਜੇ। ਆ ਜਿਹੜੀਆਂ ਰੀਲਾਂ ਬਣਾ ਬਣਾ ਕੇ ਪਾਉਂਦੀਆਂ ਨੇ ਨਾ, ਉਹ ਐਤਕੀ ਤਾਂ ਮੈਂ ਵੀ ਉਹੀ ਬਣਾ ਕੇ ਪਾਉਣੀਆਂ ਨੇ। ਪਰ ਜਿਹਨੇ ਰੀਲਾਂ ਬਣਾਉਣੀਆਂ ਨੇ, ਉਹ ਹੈਗੀ ਕਿੱਥੇ ਆ? ਅੱਗੇ ਤਾਂ ਜਦੋਂ ਵਿਆਹ ਜਾਣਾ ਹੁੰਦਾ ਨਾ, ਉਹਦੀ ਚੱਲ ਬਾਜ਼ਾਰ ਚੱਲੀਏ, ਚੱਲ ਬਾਜ਼ਾਰ ਚੱਲੀਏ, ਪਰ ਹੁਣ ਤੱਕ ਤਾਂ ਉਹਨੇ ਨਾਂ ਨਹੀਂ ਲਿਆ। ਉਹਨੂੰ ਦੇਖਾਂ ਤਾਂ ਸਹੀ, ਉਹ ਕਰਦੀ ਕੀ ਆ? ਹੋ ਗਈਆਂ ਸਫਾਈਆਂ?
ਹਾਂਜੀ ਮੰਮੀ, ਹੋ ਗਈਆਂ।
ਚੱਲ ਠੀਕ ਆ। ਮੈਂ ਨਾ ਤੇਰੇ ਨਾਲ, ਉਰੇ ਹੋਈ ਜਰਾ।
ਕੀ ਹੋਇਆ ਮੰਮੀ ਜੀ?
ਨਾ ਤੂੰ ਆਹ ਮੁੱਛਾਂ ਜਿਹੀਆਂ ਹਜੇ ਸਾਫ਼ ਹੀ ਨਹੀਂ ਕਰਾਈਆਂ?
ਮੈਂ ਕਿਹਾ ਮੰਮੀ ਪਤਾ ਨਹੀਂ ਕੀ ਹੋ ਗਿਆ, ਕੀ ਲੱਗ ਗਿਆ ਮੇਰੇ ਮੂੰਹ ਤੇ। ਥਰੈਡਿੰਗ ਉਹ ਨਹੀਂ ਕਰਵਾਈ ਮੰਮੀ ਜੀ ਮੈਂ ਹਜੇ ਤੱਕ।
ਨਾ ਫਿਰ ਕਿਹੜੇ ਵੇਲੇ ਜਾਵੇਂਗੀ? ਕੱਲ ਨੂੰ ਤਾਂ ਆਪਾਂ ਵਿਆਹ ਜਾਣਾ। ਤੂੰ ਐਂ ਕਰ, ਪਾਰਲਰ ਜਾਣ ਨੂੰ ਰਹਿਣ ਦੇ, ਉਹਨੂੰ ਇੱਥੇ ਹੀ ਬੁਲਾ ਲਾ। ਉਹ ਤੇਰਾ ਇੱਥੇ ਆ ਕੇ ਹੀ ਸਾਰਾ ਕੁਝ ਕਰ ਜੂਗੀ ਤੇ ਮੈਂ ਵੀ ਆਪਦੇ ਨਾ ਮਾੜੀ ਮੋਟੀ ਬਲੀਚ ਬਲੂਚ ਕਰਵਾ ਲੂੰਗੀ। ਮੈਂ ਸਿਰ ਤੇ ਤਾਂ ਮਹਿੰਦੀ ਲਾ ਲਈ, ਤੂੰ ਵੀ ਆਪਦੇ ਹੱਥਾਂ ਤੇ ਮਹਿੰਦੀ ਲਵਾ ਲਈ।
ਪਰ ਮੰਮੀ, ਮੈਂ ਤਾਂ
ਉਹ ਕੀ ਮੈਂ ਤਾਂ? ਚੁੱਪ ਕਰਕੇ ਨਾ ਉਹਨੂੰ ਫੋਨ ਲਾ, ਨਾਲੇ ਨਾ ਮੈਨੂੰ ਤੂੰ ਸੂਟ ਦਿਖਾ, ਉਹਦੇ ਨਾਲ ਸੈੱਟ ਕਿਹੜਾ ਪਾਵੇਂਗੀ। ਜੇ ਤੇਰੇ ਕੋਲ ਸੈੱਟ ਹੈਗਾ ਫੇਰ ਤਾਂ ਠੀਕ ਆ, ਜੇ ਨਹੀਂ ਹੈਗਾ ਨਾ ਤੂੰ ਮੇਰੇ ਤੋਂ ਪੈਸੇ ਲੈ ਲੈ, ਜਾ ਕੇ ਲੈ ਆ। ਉਹ ਮੈਂ ਨਾ ਆਪਦੇ ਪੇਕਿਆਂ 'ਚ ਬੱਲੇ ਬੱਲੇ ਕਰਾਉਣੀ ਆ ਵੀ ਲੋਕ ਖੜ ਖੜ ਦੇਖਣ ਵੀ ਦਲਜੀਤ ਦੀ ਨੂੰਹ ਆਈ ਹੈ ਵਿਆਹ 'ਚ।
ਪਰ ਮੰਮੀ, ਮੈਂ ਤਾਂ ਵਿਆਹ 'ਚ ਜਾ ਹੀ ਨਹੀਂ ਸਕਦੀ।
ਕੀ ਕਿਹਾ? ਜਾ ਨਹੀਂ ਸਕਦੀ? ਕਿਉਂ ਨਹੀਂ ਜਾ ਸਕਦੀ?
ਮੰਮੀ, ਕੱਲ ਨੂੰ ਨਾ ਬੱਚਿਆਂ ਦਾ ਪੇਪਰ ਆ, ਹੁਣ ਉਹਨਾਂ ਦਾ ਪੇਪਰ ਛੁਡਾ ਕੇ ਮੈਂ ਥੋੜਾ ਜਾ ਸਕਦੀ ਆ।
ਨਹੀਂ, ਪੇਪਰ ਪੂਪਰ ਬਾਅਦ ਚ ਹੁੰਦੇ ਰਹਿਣਗੇ। ਤੂੰ ਜਾ ਕੇ ਨਾ ਪ੍ਰਿੰਸੀਪਲ ਨੂੰ ਮਿਲ ਲੈ, ਉਹਨਾਂ ਦੇ ਪੇਪਰ ਉਹ ਬਾਅਦ ਚ ਲੈ ਲੈਣਗੇ। ਤੂੰ ਜਾ ਕੇ ਨਾ ਕੱਪੜੇ ਕੱਢ ਲੈ।
ਐਂ ਕਿਵੇਂ ਕੱਢ ਲਾਂ ਮੰਮੀ? ਤੁਸੀਂ ਤਾਂ ਗੱਲ ਸਮਝਦੇ ਹੀ ਨਹੀਂ ਹੈਗੇ। ਉਹ ਜਦੋਂ ਮੇਰਾ ਟਾਈਮ ਸੀ ਨਾ, ਉਦੋਂ ਤਾਂ ਬਾਅਦ ਚ ਲੈ ਲੈਂਦੇ ਸੀ ਸਕੂਲਾਂ 'ਚ ਪੇਪਰ, ਪਰ ਹੁਣ ਤਾਂ ਸਕੂਲਾਂ ਵਾਲੇ ਬਹੁਤ ਸਖਤ ਨੇ, ਉਹ ਬਾਅਦ 'ਚ ਪੇਪਰ ਨਹੀਂ ਲੈਂਦੇ। ਨਾਲੇ ਮੰਮੀ, ਹੁਣ ਤਾਂ ਬੱਚਿਆਂ ਦੇ ਫਾਈਨਲ ਐਗਜ਼ਾਮ ਨੇ, ਹੁਣ ਤਾਂ ਮੈਂ ਉਹਨਾਂ ਦੇ ਪੇਪਰ ਚਾਹ ਕੇ ਵੀ ਨਹੀਂ ਛੁਡਵਾ ਸਕਦੀ।
ਅੱਛਾ, ਤੂੰ ਪੇਪਰ ਨਹੀਂ ਛਡਵਾ ਸਕਦੀ, ਮੇਰੇ ਪੇਕੇ ਛੱਡ ਸਕਦੀ ਆ। ਉਹ ਮੈਨੂੰ ਵੀ ਪਤਾ ਤੂੰ ਕਿਹੜੀ ਕੱਚ ਕੱਢ ਰਹੀ ਆ।
ਕਿਹੜੀ ਕੱਚ ਮੰਮੀ?
ਆਹੀ, ਜਦੋਂ ਤੇਰੇ ਚਾਚੇ ਦੇ ਮੁੰਡੇ ਦਾ ਵਿਆਹ ਸੀ, ਉਦੋਂ ਮੈਂ ਜਾ ਨਹੀਂ ਸਕੀ ਕਿਉਂਕਿ ਉਦੋਂ ਮੇਰੀ ਸ਼ੂਗਰ ਵਧੀ ਹੋਈ ਸੀ। ਉਹੀ ਤਾਂ ਤੂੰ ਹੁਣ ਰੜਕਾਂ ਕੱਢ ਰਹੀ ਆ।
ਤੇਰੇ ਦਿਮਾਗ 'ਚ ਨਾ ਉਦੋਂ ਦੀ ਇਹ ਗੱਲ ਬੈਠੀ ਹੋਈ ਸੀ ਵੀ ਮੈਂ ਨਾ ਤੇਰੇ ਪੇਕੇ ਨਹੀਂ ਗਈ ਤੇ ਤੂੰ ਮੇਰੇ ਪੇਕੇ ਨਹੀਂ ਜਾਣਾ।
ਮੰਮੀ, ਮੇਰੇ ਦਿਮਾਗ 'ਚ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਵੇਂ ਤੁਸੀਂ ਸਮਝਦੇ ਪਏ ਹੋ। ਤੁਸੀਂ ਨਾ ਮੇਰਾ ਫੋਨ ਚੈੱਕ ਕਰ ਲਓ, ਇਹਦੇ 'ਚ ਨਾ ਬੱਚਿਆਂ ਦੀ ਡੇਟ ਸ਼ੀਟ ਆਈ ਹੋਈ ਆ। ਤੁਸੀਂ ਦੇਖ ਲਓ ਵੀ ਸਵੇਰੇ ਜਵਾਕਾਂ ਦਾ ਪੇਪਰ EVS ਦਾ ਹੈਗਾ ਜਾਂ ਨਹੀਂ ਹੈਗਾ।
ਉਹ ਮੈਂ ਮੂੰਹ ਨਹੀਂ ਦੇਖਣਾ ਵੀ EVS ਦਾ ਪੇਪਰ ਆ ਕਿ PVS ਦਾ ਪੇਪਰ ਆ। ਤੂੰ ਵਿਆਹ ਜਾਣਾ ਤਾਂ ਜਾਣਾ, ਨਾਲੇ ਮੈਂ ਨਾ ਆਪਦੇ ਰਿਸ਼ਤੇਦਾਰਾਂ ਤੋਂ ਕੁਝ ਨਹੀਂ ਸੁਣਨਾ ਵੀ ਤੇਰੀ ਨੂੰਹ ਵਿਆਹ ਤੇ ਆਈ ਕਿਉਂ ਨਹੀਂ।
ਮੰਮੀ, ਕੱਲੀ ਮੈਂ ਤਾਂ ਨਹੀਂ ਹੈਗੀ ਜਿਹੜੀ ਉੱਥੇ ਵਿਆਹ ਤੇ ਨਹੀਂ ਜਾਊਂਗੀ। ਉਹ ਮੇਰੇ ਵਰਗੀਆਂ ਬਥੇਰੀਆਂ ਹੋਣਗੀਆਂ ਜਿਹੜੀਆਂ ਉੱਥੇ ਵਿਆਹ ਤੇ ਨਹੀਂ ਆਉਣਗੀਆਂ। ਕੱਲੇ ਮੇਰੇ ਜਵਾਕਾਂ ਦੇ ਪੇਪਰ ਤਾਂ ਨਹੀਂ ਹੈਗੇ, ਸਾਰਿਆਂ ਦੇ ਨੇ।
ਉਹ ਮੈਂ ਨਾ ਸਾਰਿਆਂ ਦਾ ਠੇਕਾ ਨਹੀਂ ਲੈ ਰੱਖਿਆ। ਉੱਥੇ ਤੇਰੀਆਂ ਮਾਸੀਆਂ ਵੀ ਆਈਆਂ ਹੋਣਗੀਆਂ, ਉਹ ਮੈਨੂੰ ਕੀ ਕਹਿਣਗੀਆਂ ਵੀ ਤੇਰੀ ਨੂੰਹ ਆਈ ਕਿਉਂ ਨਹੀਂ? ਜ਼ਰੂਰ ਤੇਰੇ ਨਾਲ ਲੜੀ ਹੋਣੀ ਆ, ਤਾਂ ਹੀ ਨਹੀਂ ਆਈ ਉਹ।
ਜੇ ਮੰਮੀ ਤੁਹਾਨੂੰ ਕਿਸੇ ਨੇ ਕੁਝ ਕਿਹਾ ਨਾ, ਤੁਸੀਂ ਐਂ ਕਰਿਓ, ਮੇਰੀ ਨਾ ਉਹਨਾਂ ਨਾਲ ਵੀਡੀਓ ਕਾਲ ਤੇ ਗੱਲ ਕਰਾ ਦਿਓ, ਉਹਨਾਂ ਨੂੰ ਪਤਾ ਲੱਗ ਜੂ ਵੀ ਮੈਂ ਤੁਹਾਡੇ ਨਾਲ ਲੜੀ ਹੋਈ ਆ ਜਾਂ ਨਹੀਂ ਲੜੀ ਹੋਈ। ਮੰਮੀ, ਤੁਸੀਂ ਸਾਫ਼-ਸਾਫ਼ ਉਹਨਾਂ ਨੂੰ ਕਿਉਂ ਨਹੀਂ ਜਵਾਬ ਦਿੰਦੇ ਵੀ ਬੱਚਿਆਂ ਦੇ ਪੇਪਰ ਸੀ, ਉਹ ਤਾਂ ਨਹੀਂ ਆ ਸਕੀ?
ਅੰਦਰ ਚੱਲ ਕੇ ਨਾ ਸਿੱਧੀ ਹੋ ਕੇ ਕੱਪੜੇ ਕੱਢ ਲਾ ਆਪਦੇ।
ਕੀ ਗੱਲ ਹੋ ਗਈ? ਕਾਹਤੋਂ ਲੜੀ ਜਾਂਦੇ ਹੋ?
ਹੋਣਾ ਕੀ ਆ, ਕਹਿੰਦੀ ਤੇਰੇ ਮਾਮੇ ਦੇ ਮੁੰਡੇ ਦੇ ਵਿਆਹ ਤੇ ਨਹੀਂ ਜਾਣਾ ਮੈਂ। ਨਾ ਤੂੰ ਮੈਨੂੰ ਐਂ ਦੱਸ, ਇਹਦੇ ਬਿਨਾਂ ਤੂੰ ਕੱਲਾ ਚਲੇ ਜਾਵੇਂਗਾ? ਉਹ ਤੂੰ ਤਾਂ ਇਹਦੇ ਬਿਨਾਂ ਇੱਕ ਡਿੰਗ ਨਹੀਂ ਵੱਟਦਾ।
ਉਹ ਮੰਮੀ, ਪੁੱਛ ਤਾਂ ਲੈਣ ਦਿਓ ਇਹ ਤੋਂ ਕਿ ਇਹਨੇ ਕਾਹਤੋਂ ਨਹੀਂ ਜਾਣਾ।
ਤੁਹਾਨੂੰ ਤਾਂ ਪਤਾ ਜੀ ਕਿ ਕੱਲ ਨੂੰ ਬੱਚਿਆਂ ਦੇ ਪੇਪਰ ਸ਼ੁਰੂ ਹੋਣੀ ਆ, ਹੁਣ ਮੈਂ ਉਹਨਾਂ ਦਾ ਪੇਪਰ ਛੁਡਾ ਕੇ ਕਿਵੇਂ ਚਲੀ ਜਾਵਾਂ?
ਹਾਂ ਮੰਮੀ, ਗੱਲ ਤਾਂ ਇਹ ਬਿਲਕੁਲ ਠੀਕ ਕਹਿ ਰਹੀ ਹੈ। ਬੱਚਿਆਂ ਦੇ ਪੇਪਰ ਛੁਡਾ ਕੇ ਕਿਵੇਂ ਜਾ ਸਕਦੀ ਹੈ? ਮੈਂ ਹੈਗਾ ਮੰਮੀ ਜੀ, ਮੈਂ ਚਲੇ ਜਾਊਂਗਾ ਤੁਹਾਡੇ ਨਾਲ।
ਅੱਛਾ, ਉਹ ਅੱਗੇ ਤਾਂ ਲੋਕਾਂ ਨੇ ਕਹਿਣਾ ਸੀ ਕੱਲੀ ਸੱਸ ਹੀ ਲੜੀ ਹੋਈ ਆ, ਤੇ ਹੁਣ ਕਹਿਣਗੇ ਮਾਂ ਪੁੱਤ ਦੋਨੇ ਹੀ ਲੜੇ ਹੋਏ ਨੇ। ਤੇ ਗੱਲਾਂ ਕਰਾਉਣ ਨੂੰ ਥਾਂ ਕਰਾ ਦਿਓ ਮੈਨੂੰ।
ਮੰਮੀ, ਇਹਦੇ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ? ਉਹ ਸਹੀ ਤਾਂ ਕਹਿ ਰਹੀ ਹੈ। ਬੱਚਿਆਂ ਦੇ ਐਗਜ਼ਾਮ ਨੇ, ਨਾਲੇ ਫਾਈਨਲ ਐਗਜ਼ਾਮ ਨੇ। ਹੁਣ ਪੇਪਰ ਛੁਡਵਾ ਕੇ ਥੋੜਾ ਲੈ ਜਾਊਂਗਾ ਵਿਆਹ ਤੇ? ਸਾਰੇ ਜਵਾਕਾਂ ਦੇ ਪੇਪਰ ਨੇ, ਸਾਰੇ ਇਸ ਗੱਲ ਨੂੰ ਸਮਝਣਗੇ।
ਮੈਂ ਆਪਦੇ ਪੇਕਿਆਂ 'ਚ ਨਾ ਆਪਦੀ ਹਦਕ ਨਹੀਂ ਕਰਾਉਣੀ। ਇਹ ਵਿਆਹ ਜਾਊਗੀ ਤਾਂ ਜਾਊਗੀ, ਤੈਨੂੰ ਕਹਿਤਾ ਤਾਂ ਕਹਿਤਾ।
ਮੰਮੀ ਜੀ, ਮੇਰੀ ਗੱਲ ਤਾਂ ਸੁਣੋ, ਇਹ ਕਿੱਦਾਂ ਜਾਊਗੀ ਵਿਆਹ ਤੇ? ਚਲੋ ਫਿਰ ਐਂ ਕਰਦੇ ਆ, ਬੱਚਿਆਂ ਦੇ ਪੇਪਰ ਦਿਵਾਉਣ ਤੋਂ ਬਾਅਦ ਮੈਂ ਇਹਨੂੰ ਲੈ ਆਉਂਗਾ, ਇੱਕ ਗੇੜਾ ਹੀ ਵੱਜੂਗਾ ਮੇਰਾ। ਮੰਮੀ, ਬੱਚੇ ਸਾਰਾ ਸਾਲ ਮਿਹਨਤ ਕਰਦੇ ਨੇ ਐਗਜ਼ਾਮ ਵਾਸਤੇ। ਜੇ ਐਗਜ਼ਾਮ ਦੇਣਗੇ ਤਾਂ ਹੀ ਅਗਲੀ ਕਲਾਸ ਵਾਸਤੇ ਪ੍ਰਮੋਟ ਹੋਣਗੇ, ਨਹੀਂ ਤਾਂ ਫਿਰ ਉਹਨਾਂ ਦੀ ਪੜ੍ਹਾਈ ਦਾ ਕੀ ਫਾਇਦਾ?
ਹਾਂਜੀ ਮੰਮੀ, ਆਹ ਗੱਲ ਠੀਕ ਆ। 1 ਵਜੇ ਬੱਚਿਆਂ ਦਾ ਪੇਪਰ ਖਤਮ ਹੋ ਜਾਣਾ ਤੇ 1:30 ਵਜੇ ਅਸੀਂ ਇੱਥੋਂ ਚੱਲ ਪਾਂਗੇ, 2 ਵਜੇ ਅਸੀਂ ਵਿਆਹ 'ਚ ਪਹੁੰਚ ਜਾਂਗੇ।
ਹਾਂ ਹਾਂ ਮੰਮੀ, ਇਹ ਨਾ ਬਿਲਕੁਲ ਤਿਆਰ ਮਿਲੂਗੀ। ਤੂੰ ਨਾ ਜਵਾਕਾਂ ਦੇ ਆਉਣ ਤੋਂ ਪਹਿਲਾਂ ਤਿਆਰ ਰਹੀਂ ਬਿਲਕੁਲ।
ਆ ਬਣੀ ਨਾ ਗੱਲ। ਇਹ ਤਾਂ ਮੈਨੂੰ ਬਿਲਕੁਲ ਕੋਰਾ ਜਵਾਬ ਦਿੰਦੀ ਸੀ ਵੀ ਮੈਂ ਤਾਂ ਵਿਆਹ ਤੇ ਹੀ ਨਹੀਂ ਜਾਣਾ।
ਜਾਊਗੀ ਮੰਮੀ, ਤੂੰ ਜਾਏਂਗੀ ਨਾ?
ਹਾਂਜੀ, ਜਾਊਂਗੀ।
ਖੁਸ਼ ਹੋ ਹੁਣ?
ਹਾਂ, ਖੁਸ਼ ਹਾਂ ਪੁੱਤ। ਐਂ ਕਰੀ ਪੁੱਤ, ਤੂੰ ਜਿਹੜਾ ਸੈੱਟ ਸੁੱਟ ਲੈ ਕੇ ਆਉਣਾ ਨਾ, ਮੇਰੇ ਤੋਂ ਪੈਸੇ ਲੈ ਲਈ, ਬਾਜ਼ਾਰੋਂ ਲੈ ਆਈ।
ਹਾਂਜੀ ਮੰਮੀ, ਹੁਣੀ ਜਾ ਕੇ ਲੈ ਆਉਣੀ ਆ, ਨਾਲੇ ਪਾਰਲਰ ਵਾਲੀ ਨੂੰ ਵੀ ਫੋਨ ਕਰਕੇ ਸੱਦ ਲੈਣੀ ਆ।
ਚੱਲ ਫਿਰ ਕਰਦੇ ਕਰਦੇ, ਨਾਲੇ ਜਾ ਫਟਾਫਟ। ਉਹ ਜਾਨੀ ਕਿੱਥੇ ਐ? ਖੜ ਜਾ, ਹਜੇ ਮੈਸੇਜ ਵੀ ਦੇਣਾ ਆਪਾਂ ਨੇ।
ਮੈਂ ਤਾਂ ਸੱਚੀ ਹੀ ਜਾਣ ਲੱਗੀ ਸੀ ਕਿ ਜਿਵੇਂ ਵਿਆਹ ਤੇ ਜਾਣਾ ਹੁੰਦਾ। ਸਤਿ ਸ੍ਰੀ ਅਕਾਲ ਜੀ। ਉਮੀਦ ਆ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਣੀ ਆ। ਸੋ ਇਹ ਹਰ ਘਰ ਦੀ ਕਹਾਣੀ ਹੈਗੀ ਕਿ ਨੋਕ ਝੋਕ ਕਿਸੇ ਪਾਸੇ ਹੁੰਦੀ ਰਹਿੰਦੀ ਹੈ, ਕਦੇ ਸੱਸ ਦੀ ਤੇ ਕਦੇ ਨੂੰਹ ਦੀ, ਤੇ ਘਰ ਵਾਲਾ ਵਿੱਚ ਬਸ ਬਚਾਉਣ ਨੂੰ ਹੀ ਹੁੰਦਾ ਕਿ ਸੱਸ ਦਾ ਵੀ ਉਹਨੇ ਪੱਖ ਲੈਣਾ ਤੇ ਉਹਨੇ ਨੂੰਹ ਦਾ ਵੀ ਪੱਖ ਲੈਣਾ। ਸੋ ਜੀ, ਆਪਾਂ ਇੱਕ ਬਹੁਤ ਵੱਡੀ ਅਨਾਉਂਸਮੈਂਟ ਕਰਨ ਜਾ ਰਹੇ ਹਾਂ। ਆਪਣੀ ਨਵੀਂ ਸੀਰੀਜ਼ ਕਰਮਾ ਮਾਰੀ 5 ਤਰੀਕ ਨੂੰ ਆ ਰਹੀ ਹੈ ਜੀ, ਓਨਲੀ ਔਨ YouTube channel ਤੇ। ਸੋ ਸਾਰਿਆਂ ਨੇ ਜਾ ਕੇ ਵੀਡੀਓ ਨੂੰ ਜ਼ਰੂਰ ਦੇਖਣਾ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਜੀ। ਕੁਝ ਹਟ ਕੇ ਕੰਟੈਂਟ ਹੈ ਜੀ। ਸਾਨੂੰ ਬਹੁਤ ਸਾਰੇ ਮੈਸੇਜ ਆ ਰਹੇ ਨੇ, ਕਿਉਂਕਿ ਅਸੀਂ VOTING ਕਰੀ ਸੀ ਕਿ ਅਸੀਂ ਕਰਮਾ ਦਾ ਥੱਪੜ ਲਿਖੀਏ ਟਾਈਟਲ ਜਾਂ ਅਸੀਂ ਕਰਮਾ ਮਾਰੀ ਲਿਖੀਏ। ਸੋ ਸਾਨੂੰ VOTING ਦੇ ਵਿੱਚ ਸਭ ਨੇ ਕਰਮਾ ਮਾਰੀ ਨਾਮ ਸੁਜੈਸਟ ਕੀਤਾ ਹੈ ਜੀ। ਸੋ 5 ਜੂਨ ਨੂੰ ਆਪਣੀ ਸੀਰੀਜ਼ ਆ ਰਹੀ ਹੈ ਜੀ। ਸਭ ਨੇ ਵੱਧ ਤੋਂ ਵੱਧ ਪਿਆਰ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਤੁਹਾਨੂੰ ਸੀਰੀਜ਼ ਕਿੱਦਾਂ ਦੀ ਲੱਗੀ ਆਪਣੇ ਕਮੈਂਟ ਦੇਣਾ ਨਾ ਭੁੱਲਿਓ ਜੀ। ਸਤਿ ਸ਼੍ਰੀ ਅਕਾਲ।